ਇਸ ਦੁੱਖ ਦੀ ਘੜੀ ਵਿੱਚ Sarang Sikander ਜੀ ਵੀ ਪਹੁੰਚੇ ਹੋਏ ਨੇ, ਗੱਲਬਾਤ ਕਰਨੇ। ਸਰ, ਬਹੁਤ ਹੀ ਬੁਰਾ ਹੋਇਆ ਪਹਿਲਾਂ ਤਾਂ ਹਨਾ ਵੀ, ਤੁਸੀਂ ਕੀ ਕਹਿਣਾ ਚਾਹੋਗੇ ਪਰਿਵਾਰ?
ਦੇਖੋ ਜੀ, ਮਾਵਾਂ ਦਾ ਸਹਾਰਾ ਹੀ ਬਹੁਤ ਹੁੰਦਾ ਹਨਾ ਜੀ, ਤੇ ਪਿਓ ਦਾ ਸਹਾਰਾ ਅਲੱਗ ਹੁੰਦਾ, ਮਾਂ ਦਾ ਅਲੱਗ ਹੁੰਦਾ। ਮਾਂ ਦੇ ਪੈਰਾਂ 'ਚ ਤਾਂ ਜੰਨਤ ਹੁੰਦੀ ਹੈ ਨਾ। ਤੇ ਮਤਲਬ ਇਹ ਮੈਂ ਹੁਣ ਮਤਲਬ ਵੀ ਠੀਕ ਆ, ਲਫ਼ਜ਼ ਨਹੀਂ ਹੈਗੇ ਕਹਿਣ ਨੂੰ, ਬਟ ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਵੀ ਖਾਨ ਸਹੀ ਰਵੇ, ਉਹਦੀ ਸਿਹਤ ਠੀਕ ਰਵੇ, ਸਾਡੇ ਅੰਕਲ ਠੀਕ ਰਹਿਣ। ਤੇ ਅਨਫੋਰਚੂਨੇਟ ਸੀ ਜੋ ਵੀ ਬਹੁਤ ਕੁਝ ਹੋਇਆ ਹੈ, ਤੇ ਪਤਾ ਨਹੀਂ ਕਾਫੀ ਦਿਨਾਂ ਤੋਂ ਅਸੀਂ ਆਪਣੇ ਕਾਫੀ you know ਵਧੀਆ ਵਧੀਆ ਲੋਕਾਂ ਨੂੰ ਲੂਜ਼ ਕਰਤਾ ਇਹਨਾਂ ਇਸ ਮਹੀਨੇ ਮਹੀਨੇ ਦੇ ਵਿੱਚ ਹੀ। ਤੇ ਇਸ ਕਰਕੇ ਮਤਲਬ ਦੁੱਖ ਤਾਂ ਲੱਗਦਾ ਹੀ ਹੈ ਜੀ। ਦੇਖੋ, ਚਾਹੇ ਦੇਖੋ ਆਰਟਿਸਟ ਆ, ਬਟ ਹੈ ਤਾਂ ਇਨਸਾਨ ਆ, ਉਹਦੇ ਵੀ ਪੇਰੈਂਟਸ ਨੇ। ਸੋ ਇਸ ਕਰਕੇ ਮੇਰੇ ਹਿਸਾਬ ਨਾਲ ਇਹ ਦੁੱਖ ਬਹੁਤ ਵੱਡਾ ਹੁੰਦਾ ਮਾਂ ਦਾ ਚਲੇ ਜਾਣਾ, ਤੇ ਉਹ ਵੀ ਉਦੋਂ ਜਾਣਾ ਜਦੋਂ ਕਿਸੇ ਆਪਣੇ ਪੇਰੈਂਟ ਦਾ, ਜਦੋਂ ਤੁਸੀਂ ਉਹਨਾਂ ਨੂੰ ਮਿਲੇ ਵੀ ਨਾ ਹੋਵੋ ਕਾਫੀ ਦੇਰ। ਮੇਰੇ ਨਾਲ ਹੋ ਚੁੱਕਿਆ ਫਾਦਰ ਸਾਹਿਬ ਦੇ ਟਾਈਮ ਤੇ, ਮੈਂ ਵੀ ਉਹਨਾਂ ਨੂੰ ਦਸ ਗਿਆਰਾਂ ਦਿਨ ਨਹੀਂ ਮਿਲਿਆ ਕਿਉਂਕਿ ਮੈਂ ਖੁਦ ਬਿਮਾਰ ਹੋ ਗਿਆ ਸੀਗਾ, ਤੇ ਮੈਂ ਉਹ ਇਨਫੈਕਸ਼ਨ ਜਾਂ ਹਨਾ ਉਹਦੇ ਡਰ ਤੋਂ ਫਿਰ ਮੈਂ ਨਹੀਂ ਹਸਪੀਟਲ ਉਹਨਾਂ ਨੂੰ ਕੋਲ ਗਿਆ ਕਿ ਵੀ ਇੱਦਾਂ ਨਾ ਉਹ ਇਹ ਖਾਨ ਦੇ ਸ਼ੋਅ ਚੱਲਦੇ ਸੀਗੇ, ਤੇ ਮੈਂ ਚਾਹੁੰਦਾ ਸੀਗਾ ਕਿ ਹਨਾ ਮੈਂ ਘਰੇ ਰਵਾਂ ਤੇ ਪਾਪਾ ਠੀਕ ਹੋ ਜਾਣ, ਵੀ ਕੋਈ ਇਨਫੈਕਸ਼ਨ ਪਾਸ ਨਾ ਹੋ ਜਾਵੇ, ਹਨਾ ਮੈਂ ਬਿਮਾਰ ਹਾਂ। ਤੇ ਤਾਂ ਫਿਰ ਉਹ ਚੀਜ਼ ਕਰਕੇ ਫਿਰ ਥੋੜ੍ਹਾ ਜਿਹਾ ਜਦੋਂ ਪਤਾ ਲੱਗਦਾ ਕਿ ਯਾਰ ਵੀ ਵੀ ਇੰਨੇ ਦਿਨ ਆਪਾਂ ਮਿਲੇ ਨਹੀਂ ਆ, ਪਰ ਉਸ ਤੋਂ ਬਾਅਦ ਤੁਹਾਡੇ ਹਨਾ ਪੇਰੈਂਟ ਜਾ ਚੁੱਕੇ ਆ ਉਹ, ਤੇ ਉਹ ਫਿਰ ਮਨ 'ਚ ਇੱਕ ਮਲਾਲ ਰਹਿ ਜਾਂਦਾ, ਇੱਕ ਗੱਲ ਰਹਿ ਜਾਂਦੀ ਹੈ ਕਿ ਯਾਰ ਮੈਂ ਕੋਈ ਗੱਲ ਹੀ ਕਹਿ ਦਿੰਦਾ ਉਹਨਾਂ ਨੂੰ, ਮੈਂ ਮੈਂ ਮੇਰੇ ਮਨ 'ਚ ਆਹ ਗੱਲ ਸੀਗੀ, ਬਹੁਤ ਕੁਝ ਸੀਗਾ, ਬਹੁਤ ਕੁਝ ਹੁੰਦਾ ਇੱਕ ਬੱਚੇ ਦੇ ਮਨ 'ਚ ਆਪਣੇ ਪੇਰੈਂਟਸ ਨੂੰ ਕਹਿਣ ਲਈ। ਸੋ ਬਹੁਤ ਵੱਡਾ ਘਾਟਾ ਘਾਟਾ ਤਾਂ ਹੈਗਾ ਹੀ ਆ, ਬਟ ਇੱਕ ਪੇਰੈਂਟ ਨੂੰ ਲੂਜ਼ ਕਰਨਾ ਇੱਕ ਬੱਚੇ ਵਾਸਤੇ ਬਹੁਤ ਬਹੁਤ ਪਹਾੜ ਡਿੱਗਣ ਵਾਲੀ ਗੱਲ ਹੁੰਦੀ ਹੈ ਉਹਦੇ 'ਤੇ।
ਉਹਨਾਂ ਦੀ ਮਾਤਾ ਜੀ ਦੀ ਇੰਨੀ ਉਮਰ ਵੀ ਨਹੀਂ ਸੀ ਹਜੇ ਜਾਣ ਦੀ ਹਨਾ ਵੀ, ਤੇ ਉਹਦੇ ਵੀ ਕਾਰਨ ਥੋੜਾ ਜਿਹਾ।
ਦੇਖੋ, ਮਾਂ-ਬਾਪ ਦੋ ਸੌ ਸਾਲ ਦੇ ਵੀ ਹੋ ਜਾਣ ਨਾ, ਤਾਂ ਸਾਨੂੰ ਤਾਂ ਵੀ ਲੱਗਦਾ ਕਿ ਉਹਨਾਂ ਦੀ ਉਮਰ ਨਹੀਂ ਜਾਣ ਦੀ।
ਬੱਚੇ ਤਾਂ ਬੱਚੇ ਹੀ।
ਬੱਚਾ ਸੋਚਦਾ ਕਿ ਮੇਰੀ ਮਾਂ-ਬਾਪ ਦੀ ਉਮਰ ਇੰਨੀ ਲੰਬੀ ਹੋਵੇ, ਦੋ ਸੌ ਸਾਲ ਦਾ ਵੀ ਹੋ ਜਾਵੇ ਤਾਂ ਵੀ ਉਹਨੂੰ ਇੱਦਾਂ ਵੀ ਯਾਰ ਮੇਰੇ ਸਿਰ 'ਤੇ ਬੈਠਾ, ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ, ਮੈਂ ਚਾਹੇ ਆਪ ਜਿੰਨੇ ਜਿੱਦਾਂ ਦਾ ਮਰਜ਼ੀ ਜੋ ਮਰਜ਼ੀ ਕਰੀ ਜਾਵਾਂ, ਬਟ ਠੀਕ ਹੈ ਮੇਰੇ ਮਾਂ-ਬਾਪ ਨੇ ਮੇਰੇ ਲਈ ਇੰਨਾ ਕੁਛ ਕੀਤਾ, ਬਸ ਮੇਰੇ ਲਈ ਰਹਿਣ ਉਹ, ਮੇਰੇ ਮੇਰੇ ਵਾਸਤੇ ਰਹਿਣ, ਸਿਰ 'ਤੇ ਬੈਠੇ ਆ ਹੈ ਨਾ, ਬਟ ਉਹ ਬੈਠੇ ਰਹਿਣ। ਪਰਮਾਤਮਾ ਸਾਰਿਆਂ ਦੇ ਮਾਂ-ਬਾਪ ਨੂੰ, ਸਾਰਿਆਂ ਦੇ ਬੱਚਿਆਂ ਨੂੰ ਠੀਕ ਰੱਖੇ ਤੇ ਕਦੇ ਵੀ ਇੱਦਾਂ ਅਨਫੋਰਚੂਨੇਟ ਗੱਲ ਨਾ ਹੋਵੇ ਕਦੇ ਵੀ ਕਿਸੇ ਨਾਲ। You know ਇਹ ਬਹੁਤ ਬਹੁਤ ਹਿਲਾ ਦੇਣ ਵਾਲੀਆਂ ਚੀਜ਼ਾਂ ਹੁੰਦੀਆਂ ਨੇ ਅੰਦਰੋਂ ਇਹ।
Khan Saab ਦੇ ਬੇਹੱਦ ਕਰੀਬ ਰਹੇ ਹੋ, ਤੁਹਾਡਾ ਪਰਿਵਾਰ ਹੀ ਬੇਹੱਦ ਕਰੀਬ ਰਿਹਾ, ਤੇ ਕੋਈ ਪੁਰਾਣੀ ਯਾਦ ਕੋਈ ਸਾਂਝੀ ਕਰਨਾ ਚਾਹੋਗੇ?
ਹਾਂ, ਮੇਰੀ ਕਿਉਂਕਿ ਮੈਂ ਨਾ ਮਿਲ ਨਹੀਂ ਸੀ ਪਾਏ ਅਸੀਂ ਕਾਫੀ ਟਾਈਮ ਤੋਂ ਹੈ ਨਾ, ਤੇ ਅਸੀਂ ਤਾਂ ਆਪਸ 'ਚ ਖਾਨ 'ਤੇ ਅਸੀਂ ਤਾਂ ਮਿਲਦੇ ਸੀਗੇ, ਬਟ ਆਂਟੀ ਉਹਨਾਂ ਨੂੰ ਅਸੀਂ ਮਿਲ ਨਹੀਂ ਪਾਏ ਸੀਗੇ ਕਿਉਂਕਿ ਮੇਰੀ ਨਾ ਲਾਸਟ ਟਾਈਮ ਵੀਡੀਓ ਕਾਲ ਹੋਈ ਸੀਗੀ ਤੇ ਇਹ ਲਾਸਟ ਟਾਈਮ ਮੇਰੇ ਖਿਆਲ ਉਹ ਵੀ ਡੇਢ ਦੋ ਸਾਲ ਹੋ ਗਿਆ, ਤੇ ਉਦੋਂ ਵੀਡੀਓ ਕਾਲ ਹੋਈ ਸੀ ਆਂਟੀ ਦੇ ਨਾਲ, ਤੇ ਉਦੋਂ ਦਾ ਅਸੀਂ ਗੱਲਾਂ ਗੁੱਲਾਂ ਮਜ਼ਾਕ ਮਜੂਕ ਕਰ ਰਹੇ ਸੀ ਅਸੀਂ ਆਪਸ 'ਚ ਦੋਵੇਂ, ਤੇ ਇਹ ਗੋਦੀ 'ਚ ਬੈਠ ਸਿਰ ਰੱਖ ਕੇ ਪਿਆ ਸੀਗਾ ਤੇ ਉਹ ਇਹਦੇ ਸਿਰ ਨੂੰ ਇੱਦਾਂ ਪਲੋਸ ਰਹੇ ਸੀਗੇ, ਤੇ ਉਹ ਹਨਾ, ਤੇ ਉਹ ਉਹ ਮੂਮੈਂਟ ਮੈਨੂੰ ਚੇਤੇ ਆ ਗਿਆ ਇੱਕਦਮ। ਇਹ ਤਾਂ ਬਹੁਤ ਪਿਆਰ ਬਹੁਤ ਸੀਗਾ ਹਨਾ ਇਹਨਾਂ ਦੀ ਅੰਮੀ ਜਾਨ ਨਾਲ, ਤੇ ਬਹੁਤ ਜ਼ਿਆਦਾ ਉਹ ਫਿਰ ਦੁੱਖ ਤਾਂ ਹੁੰਦਾ ਹੀ ਆ ਬੱਚੇ ਨੂੰ, ਜਿਹੜਾ ਬੱਚਾ ਮਾਂ-ਬਾਪ ਦੇ ਕਲੋਜ਼, ਮਾਂ ਦੇ ਕਲੋਜ਼ ਜਾਂ ਬਾਪ ਦੇ ਕਲੋਜ਼ ਰਿਹਾ ਹੁੰਦਾ। ਮਾਂ ਮਾਂ-ਬਾਪ ਦੋਵੇਂ ਬੱਚੇ ਨੂੰ ਇੱਦਾਂ ਹੁੰਦਾ ਕਿ ਵੀ ਇਹ ਮੇਰੇ ਕੋਲ ਹੀ ਰਹਿਣ, ਕਦੇ ਜਾਣ ਨਾ ਮੇਰੇ ਕੋਲੋਂ। ਤੇ ਬਸ ਇੱਕ ਉਹ ਮਲਾਲ ਰਹਿ ਜਾਂਦਾ ਅੰਦਰ ਕਿ ਯਾਰ ਵੀ ਮੈਂ ਬਹੁਤ ਕੁਝ ਸੀਗਾ ਮੇਰੇ ਅੰਦਰ ਕਹਿਣ ਨੂੰ, ਬਹੁਤ ਕੁਝ ਸੀਗਾ ਮੇਰੇ ਦੱਸਣ ਨੂੰ। ਸੋ ਇਸ ਕਰਕੇ ਥੋੜ੍ਹਾ ਬੰਦਾ ਇੱਦਾਂ ਹੋ ਜਾਂਦਾ ਕਿ ਉਹ ਥੋੜ੍ਹਾ ਅੰਦਰੋਂ ਟੁੱਟ ਜਾਂਦਾ, ਪਹਾੜ ਜਿਵੇਂ ਇੱਕ ਸਿਰ 'ਤੇ ਗਿਰ ਜਾਂਦਾ ਹੈ ਨਾ, ਇੱਕ ਛੱਤ ਡਿੱਗ ਜਾਂਦੀ ਹੈ। ਸੋ ਫਿਰ ਉਹ ਇੱਦਾਂ ਫੀਲ ਕਰਦਾ ਬੰਦਾ ਯਾ।
ਬਹੁਤ ਬਹੁਤ ਧੰਨਵਾਦ ਸਰ।